ਖਿਆਲ ਨਾਲ, ਖਿਆਲ ਨਾਲ, ਧਿਆਨ ਵਿੱਚ ਰਹੇ, ਤੂੰ ਆਪਣਾ ਫੋਨ ਬੰਦ ਕਰ।
ਹੋ ਗਿਆ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਪ੍ਰਤੀ ਇੱਕ ਜ਼ਰੂਰੀ ਬੇਨਤੀ ਹੈ ਕਿ ਜੋ ਬਟਾਲਾ ਸ਼ਹਿਰ ਦੇ ਵਿੱਚ ਨਗਰ ਧਰਮਪੁਰਾ ਕਲੋਨੀ ਵਿਖੇ ਗੁਰਦੁਆਰਾ ਭਗਤ ਕਬੀਰ ਸਾਹਿਬ ਜੀ ਦੇ ਪਵਿੱਤਰ ਸਥਾਨ, ਉਹਦੇ ਉੱਤੇ ਜੋ ਪੁਲਿਸ ਪ੍ਰਸ਼ਾਸਨ ਤੇ ਅਤੇ ਜੋ ਸਮੇਂ ਦੀ ਸਰਕਾਰ ਆ, ਉਹ ਝੂਠੀਆਂ ਅਫਵਾਹਾਂ ਜਿਹੜੀਆਂ ਸਾਨੂੰ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਆਰਡਰਾਂ ਦੇ ਇਹ ਆਦੇਸ਼ ਦੇ ਦੇ ਕੇ, ਤੋੜ ਮਰੋੜ ਕੇ ਜਿਹੜੇ ਆਰਡਰ ਹੋਏ ਨੇ, ਉਹਨਾਂ ਨੂੰ ਤੋੜ ਮਰੋੜ ਕੇ ਸੰਗਤਾਂ ਨੂੰ ਦੱਸ ਰਹੇ ਹਨ। ਸਰਕਾਰ ਦੀਆਂ ਤੇ ਅਫਸਰਾਂ ਦੀਆਂ ਜਿਹੜੀਆਂ ਚਾਲਾਂ ਨੇ, ਇਹ ਬਹੁਤ ਇੱਦਾਂ ਦੀਆਂ ਟੇਢੀਆਂ ਚੱਲਣ ਡੀਆਂ। ਜੋ ਮੀਡੀਆ ਵਾ, ਮੀਡੀਆ ਨੂੰ ਵੀ ਇਹਨਾਂ ਨੇ ਆਪਣੇ ਹੱਥ 'ਚ ਕੀਤਾ। ਮੀਡੀਆ ਜਿਹੜਾ ਕੋਈ ਸਹੀ ਖਬਰ ਨਹੀਂ ਦੇ ਰਿਹਾ। ਇਹ ਆ ਜਾ ਕੇ ਇੱਕ ਸਰਕਾਰੀ ਜਗ੍ਹਾ ਕਹਿ ਰਹੇ ਨੇ, ਸੁਪਰੀਮ ਕੋਰਟ ਦੇ ਆਰਡਰ ਦੱਸ ਰਹੇ ਨੇ। ਉਹ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਨੇ, ਉਹ ਆਰਡਰ ਜਿਹੜੇ ਨੇ ਹੋਏ ਨੇ, ਉਹ ਪੁਰਾਣੇ ਕਾਫੀ ਦੇਰ ਦੇ ਹੋਏ ਨੇ ਤੇ ਹੋਏ ਉਹ ਇਸ ਸਬੰਧ ਵਿੱਚ ਨਹੀਂ ਹੋਏ, ਉਹ ਹੋਏ ਉਹਨਾਂ ਦਾ, ਸਾਡੇ ਵਕੀਲ ਸਾਹਿਬ ਨੇ ਉਹ ਆਰਡਰ ਪੜ੍ਹੇ ਨੇ। ਉਹ ਆਰਡਰ ਹੋਏ ਨੇ ਜਿਹੜੀਆਂ ਸਰਕਾਰੀ ਜਗ੍ਹਾ, ਜਿਹੜੀਆਂ ਰੋਡਾਂ ਦੇ ਉੱਤੇ ਜਿੱਦਾਂ ਫੁੱਟਪਾਥ ਤੇ ਕੋਈ ਧਾਰਮਿਕ ਕੋਈ ਸਥਾਨ ਬਣਾਇਆ, ਕਿਸੇ ਨੇ ਪਬਲਿਕ ਪਲੇਸ ਤੇ ਬਣਾਇਆ, ਉਹਨਾਂ ਵਾਸਤੇ ਆਰਡਰ ਹੋਏ ਨੇ। ਇਹ ਜਿਹੜੇ ਸੰਗਤਾਂ ਨੂੰ ਇੱਕ ਆਰਡਰ ਕੋਈ ਹੋਏ ਨੇ ਤੇ ਸਾਡੇ ਇਸ ਥਾਂ ਦੇ ਉੱਤੇ ਇਹਦੇ ਆਰਡਰ ਬਣਾ ਬਣਾ ਕੇ ਦੱਸੀ ਜਾਂਦੇ ਨੇ। ਇਸ ਥਾਂ ਦੇ ਉੱਤੇ ਕੋਈ ਆਰਡਰ ਨਹੀਂ ਹੈ। ਇਹ ਧਾਰਮਿਕ ਜਗ੍ਹਾ, ਰਿਲੀਜੀਅਸ ਜਗ੍ਹਾ ਜੋ ਕਲੋਨੀ ਦੇ ਵਿੱਚ ਛੱਡੀ ਜਾਂਦੀ ਹੈ, ਉਹ ਜਗ੍ਹਾ ਵਾ। ਅਸੀਂ ਇਹਦਾ ਜਿਹੜਾ ਸਾਰਾ ਨਕਸ਼ਾ ਵੀ ਇਹਦੇ ਉੱਪਰ ਅਸੀਂ ਨੈੱਟ ਦੇ ਉੱਤੇ ਅਸੀਂ ਪਾ ਦੇਵਾਂਗੇ, ਸਾਰੇ ਸੰਗਤਾਂ ਨੂੰ ਪਤਾ ਲੱਗ ਜਾਏਗਾ। ਇਹ ਜਿਹੜੀਆਂ ਸਰਕਾਰਾਂ ਨੇ, ਜਿਹੜੇ ਮੌਕੇ ਦੇ ਅਫਸਰ ਨੇ ਜਿਹੜੇ, ਉਹ ਕੱਲ੍ਹ ਦੀਆਂ ਜਿਹੜੀਆਂ ਬਹੁਤ ਜ਼ਿਆਦੀਆਂ ਇੱਦਾਂ ਦੀਆਂ ਜਿਹੜੀਆਂ ਖਬਰਾਂ ਫੈਲਾ ਰਹੇ ਨੇ ਵੀ ਇਹਨਾਂ ਨੇ ਧੱਕੇ ਨਾਲ ਇੱਥੇ ਕਬਜ਼ਾ ਕੀਤਾ, ਇੰਜ ਕੀਤਾ, ਉਂਝ ਕੀਤਾ। ਜਗ੍ਹਾ ਤੇ ਰਿਲੀਜੀਅਸ ਜਗ੍ਹਾ ਜਦੋਂ ਛੱਡੀ ਏ, ਉਹਨੂੰ ਧੱਕੇ ਨਾਲ ਕੌਣ ਕਹਿ ਸਕਦਾ? ਇਹ ਤੇ ਬਦੋ ਬਦੀ ਜਿਹੜੀ ਹੈ, ਇਸ ਸਮੇਂ ਦੀ ਸਰਕਾਰ ਜਿਹੜੀ ਹੈ, ਇਹ ਧੱਕਾ ਕਰ ਰਹੀ ਹੈ। ਤੇ ਸੰਗਤਾਂ ਪ੍ਰਤੀ ਬੇਨਤੀ ਹੈ, ਇੱਕ ਹੱਲਾ ਇਹ ਅੱਗੇ ਕਰ ਚੁੱਕੇ ਨੇ ਸਾਰੇ, ਜਿੱਦਾਂ JCB, ਹਾਈਡਰੋਲ ਮਸ਼ੀਨ ਲੈ ਕੇ, ਜੈਕ ਵਾਲੀਆਂ ਮਸ਼ੀਨਾਂ ਲੈ ਕੇ, ਪੁਲਿਸ ਪ੍ਰਸ਼ਾਸਨ, ADC, SDM ਸਾਹਿਬ, ਸਾਰਿਆਂ ਨੇ ਇੱਕ ਵਾਰੀ ਇੱਕ ਹਮਲਾ ਇਹਨਾਂ ਨੇ ਅੱਗੇ ਕੀਤਾ ਸਾਡੇ ਤੇ। ਚਲੋ, ਉਦੋਂ ਮਹਾਰਾਜ ਨੇ ਕਿਰਪਾ ਕੀਤੀ, ਉਹ ਟਲ ਗਿਆ, ਸੰਗਤ ਉੱਥੇ ਇਕੱਠੀ ਹੋ ਗਈ, ਸਿੰਘ ਇਕੱਠੇ ਹੋ ਗਏ। ਤੇ ਹੁਣ ਫੇਰ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਸਰਕਾਰ ਦੀ ਚਾਲ ਜਿਹੜੀ ਹੈ, ਉਹ ਗੁਰੂ ਘਰ ਪ੍ਰਤੀ ਜਿਹੜੀ ਹੈ ਉਹ ਬਹੁਤ ਮਾੜੀ ਚੱਲ ਰਹੀ ਹੈ। ਇਹਨਾਂ ਦੇ ਅਫਸਰਾਂ ਦੀਆਂ ਤੋੜ ਮਰੋੜ ਕੇ ਜਿਹੜੀਆਂ ਖਬਰਾਂ ਇਹ ਲਾ ਰਹੇ ਨੇ ਵੀ ਸਾਨੂੰ ਆਹ ਸੁਪਰੀਮ ਕੋਰਟ ਦਾ ਆਰਡਰ ਹੈ, ਸਾਨੂੰ ਹਾਈ ਕੋਰਟ ਦਾ ਆਰਡਰ ਹੈ। ਇਹ ਜਨਤਾ ਦੇ ਵਿੱਚ ਸਾਹਮਣੇ ਦੱਸਣ ਕਿ ਕਿਹੜਾ ਆਰਡਰ ਆ। ਆਰਡਰ ਤੇ ਉਹ ਇੱਕ ਪਬਲਿਕ ਪਲੇਸ ਵਾਲਾ ਆਰਡਰ ਆ, ਸਰਕਾਰੀ ਜਗ੍ਹਾ ਤੇ ਜੇ ਕੋਈ ਚੀਜ਼ ਬਣੀ ਹੈ, ਧਾਰਮਿਕ ਜਗ੍ਹਾ ਬਣੀ ਹੈ, ਉਹਦੇ ਵਾਸਤੇ ਆਰਡਰ ਆ। ਤੇ ਇਹ ਤੇ ਕਲੋਨੀ ਦੇ ਵਿੱਚ ਜਿਹੜੀ ਰਿਲੀਜੀਅਸ ਜਗ੍ਹਾ ਛੱਡੀ ਹੈ, ਉਹਦੇ ਉੱਪਰ ਅਸਥਾਨ ਬਣਿਆ ਹੈ। ਇਹ ਝੂਠੀਆਂ ਅਫਵਾਹਾਂ ਉਡਾ ਉਡਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਵੀ ਸ਼ਾਇਦ ਅਸੀਂ ਕੋਈ ਧੱਕੇ ਨਾਲ ਇੱਥੇ ਕਬਜ਼ਾ ਕੀਤਾ ਹੈ। ਇਹ ਸੰਗਤਾਂ ਨੂੰ ਬੇਨਤੀ ਹੈ ਵੀ ਜੇ ਕੋਈ ਫਿਰ ਇਦਾਂ ਦਾ ਕੋਈ ਹਮਲਾ ਕੋਈ ਇਦਾਂ ਦਾ ਕਰਨ, ਗੁਰੂ ਘਰ ਨੂੰ ਇੱਥੋਂ ਚੁੱਕਣ ਦੀ ਜਾਂ ਨਿਸ਼ਾਨ ਸਾਹਿਬ ਪੁੱਟਣ ਦੀ ਕੁਛ ਇੱਥੇ ਕਰਨ, ਅਸੀਂ ਤੇ ਇੱਥੇ ਪੂਰੇ ਆਪਣੇ ਪਹਿਰੇ ਤੇ ਤਤਪਰ ਆਂ। ਫੌਜਾਂ ਵੀ ਇੱਥੇ ਕਾਫੀ ਤਤਪਰ ਨੇ, ਰੋਜ਼ ਫੌਜਾਂ ਰਾਤ ਨੂੰ ਵੀ ਪਹਿਰਾ ਦੇ ਰਹੀਆਂ ਨੇ ਕਾਫੀ। ਤੇ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਜੇ ਕਿਤੇ ਪੁਲਿਸ ਐਸੀ ਨੀਚ ਹਰਕਤ ਤੇ ਆਵੇ, ਪੁਲਿਸ ਪ੍ਰਸ਼ਾਸਨ ਜਾਂ ਜਿਹੜਾ ਸਮੇਂ ਦੀ ਜਿਹੜੇ ਮੌਕੇ ਦੀ ਸਰਕਾਰ ਆ। ਅਤੇ ਦੂਸਰੀ ਗੱਲ ਇਹ ਵੀ ਮੈਂ ਕਹਿਣੀ ਚਾਹੁੰਦਾ, ਜਿਹੜੇ ਸਰਕਾਰਾਂ ਤੇ ਕਰਨ ਡੀਆਂ ਨੇ, ਜਿਹੜੇ ਇੱਕ ਮਲਕਪੁਰ ਵਾਲੇ ਸੰਤ ਨੇ ਜਿਹੜੇ, ਉਹ ਜਿਹੜੇ ਉਸ ਦਿਨ ਰਾਤ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ADC ਸਾਹਿਬ ਸਾਰੇ ਜਦੋਂ ਸਾਰੀ ਟੀਮ ਆਈ ਹੈ, ਉਹਨਾਂ ਦੇ ਨਾਲ ਮਲਕਪੁਰ ਵਾਲੇ ਗੱਡੀਆਂ ਲੈ ਕੇ ਆਏ ਨੇ। ਇਹ ਸੰਗਤਾਂ ਨੂੰ ਇਸ ਗੱਲ ਦਾ ਆਪਾਂ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਸੰਤਾਂ ਤੋਂ ਬਚੋ ਜਿਹੜੇ ਗੁਰੂ ਘਰਾਂ ਦੇ ਉੱਤੇ ਕਾਰਵਾਈਆਂ ਕਰਾਉਣ ਡੇ, ਗੁਰੂ ਘਰਾਂ ਨੂੰ ਉੱਥੋਂ ਪਟਾਉਣ ਦੇ ਜਾਂ ਨਿਸ਼ਾਨ ਸਾਹਿਬ ਪਟਾਉਣ ਦੀਆਂ ਹਰਕਤਾਂ ਦੇ ਵਿੱਚ ਇਹੋ ਜਿਹੇ ਸਰਕਾਰਾਂ ਦੇ ਨਾਲ ਚੜ੍ਹ ਕੇ ਟਾਊਟ ਸੰਤ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਇਹਨਾਂ ਤੋਂ ਸੰਗਤ ਜਿਹੜੀ ਉਹ ਜਾਣੂ ਹੋਵੇ ਅਤੇ ਇਹਨਾਂ ਦਾ ਬਾਈਕਾਟ ਕਰੇ। ਅਤੇ ਹੋਰ ਬਾਕੀ ਧਾਰਮਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸੰਪਰਦਾਵਾਂ ਸਾਡੇ ਨਾਲ ਕਾਫੀ ਸੰਪਰਕ ਦੇ ਵਿੱਚ ਨੇ। ਉਹ ਸਾਰੀਆਂ ਸਾਨੂੰ ਵਿਸ਼ਵਾਸ ਦੇ ਰਹੀਆਂ ਵੀ ਜਦੋਂ ਕੋਈ ਗੱਲ ਹੋਏ ਅਸੀਂ ਉੱਥੇ ਹਾਜ਼ਰ ਹੋਵਾਂਗੇ। ਤੇ ਬਾਕੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਹ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਇਹ ਬਹੁਤ ਜ਼ਿਆਦਾ ਇਦਾਂ ਦੀਆਂ ਅਫਵਾਹਾਂ ਉਡਾ ਰਹੇ ਨੇ। ਆ ਜਾ ਕੇ ਇੱਥੇ ਇਹਨਾਂ ਦਾ ਇਰਾਦਾ ਵੀ ਆਪਾਂ ਇੱਥੋਂ ਜਿਹੜਾ ਗੁਰੂ ਘਰ ਇੱਥੋਂ ਚੁੱਕਣਾ, ਨਿਸ਼ਾਨ ਸਾਹਿਬ ਪੁੱਟਣੇ ਆ। ਤੇ ਆਪਾਂ ਤੇ ਸਾਧ ਸੰਗਤ, ਆਪਾਂ ਤੇ ਇੱਥੇ ਇਹ ਫੁਰਨਾ ਹੈ, ਜਿੰਨੇ ਵੀ ਉੱਥੇ ਸਿੰਘ ਆ ਸਾਰਿਆਂ ਦਾ ਇਹ ਆ ਵੀ ਆਪਾਂ ਸ਼ਹੀਦੀਆਂ ਤੇ ਉੱਥੇ ਪਾ ਦਿਆਂਗੇ, ਇੱਥੋਂ ਨਿਸ਼ਾਨ ਨਹੀਂ ਪੁੱਟਣ ਦਿਆਂਗੇ। ਤੇ ਸੰਗਤਾਂ ਨੂੰ ਵੀ ਬੇਨਤੀ ਹੈ ਵੀ ਇਸ ਗੱਲ ਤੇ ਸੁਚੇਤ ਰਹਿਣ। ਜਦੋਂ ਕੋਈ ਇਹੋ ਜਿਹੀ ਕੋਈ ਗੱਲ ਹੁੰਦੀ ਹੈ, ਸੰਗਤਾਂ ਆਪਣਾ ਫਰਜ਼ ਸਮਝਦੀਆਂ ਹੋਈਆਂ ਉੱਥੇ ਵਹੀਰਾਂ ਘੱਤ ਕੇ ਉਸੇ ਵੇਲੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਬਚਨ ਦੇ ਉੱਤੇ ਧਿਆਨ ਕਰਕੇ ਆਪੋ ਆਪਣੇ ਜੋ ਸੰਗੀ ਸਾਥੀ ਹੈ, ਉਹਨਾਂ ਨੂੰ ਸਾਰਿਆਂ ਨੂੰ ਸੁਚੇਤ ਕੀਤਾ ਜਾਵੇ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।